ਬਾਈ ਏਡਾ ਥੋੜੇ ਤੁਸੀਂ ਲੈ ਜੂਗੀ ਯਾਰ ਵਾਰੰਟ ਹੈਗਾ ਤੇ ਤੁਸੀਂ ਜ਼ਿੰਮੇਵਾਰੀ ਆਪ ਦੀ ਲੈ ਲਓ ਅਸੀਂ ਨਹੀਂ ਅਸੀਂ ਨਹੀਂ ਅਸੀਂ ਲੈਣੇ ਨਾਲ ਲੈ ਕੇ ਚਾਹੁੰਦੇ ਬਾਈ ਤੁਸੀਂ ਚੱਕ ਕਿੱਦਾਂ ਸਕਦੇ ਇਹਨੂੰ ਬਾਈ ਜੀ ਬਾਈ ਜੀ ਮਾੜਾ ਪਿੱਛੇ ਨੂੰ ਕਰ ਲਉਂਦੀ ਇੱਕ ਮਿੰਟ ਨਹੀਂ ਉੱਧਾ ਕਿੱਦਾਂ ਚੱਕ ਲਵਾਂ ਇੱਕ ਮਿੰਟ ਸਰ ਇੰਦਾ ਨਹੀਂ ਵਾਰੰਟ ਹੈਗਾ ਚੱਕਣ ਦਾ ਓ ਯਾਰ ਇਹ ਹੋਣੀ ਹੁੰਦਾ ਪਤਾ ਐਵੇਂ ਬਾਈ ਕਿੱਦਾਂ ਹੁੰਦਾ ਵਿੱਚ ਪੁੱਛ ਖਿੱਚ ਕਰਨੀ ਸਾਨੂੰ ਪੁੱਛੋ ਅਸੀਂ ਨਾਲ ਨਾਲ ਪਹਿਲਾਂ ਮੈਂ ਕਹਾਂ ਸਰ ਅਸੀਂ ਨਾਲ ਲੈ ਕੇ ਚਲਾਂਗੇ ਨਹੀਂ ਤੁਸੀਂ ਆਪਣੀ ਵੀ ਕਰ ਰਹੇ ਸਾਨੂੰ ਪੁੱਛੋ ਸਰ ਮੇਰੀ ਗੱਲ ਸੁਣੋ ਇਹ ਕਰ ਮੇਰੀ ਗੱਲ करो करो सर साडे नाल चल आ नाल चलना फोन पाड़ो नाल चलांगे एदा नहीं फोन पाड़ो तो एदा नहीं कर एदा नहीं एदा थोड़ी ना सर भी नहीं करना चलो मैं कोई भी ले आने असली तो सुनाई समझा रहे हैं कोई बगैर मतलब तो मुझे चार लेके चलना ना पूछा एदा कितना चक्कर ले जाओगे ओ थोड़ी क्यों लगा भाई असली लेके चलो एदा नहीं आया ना पेड़ा सब तू क्यों आया अपने

ਮਾਮਲਾ ਪਛਾਣ ਕਰਾ ਲੈ ਤਾ ਡਰਾਮੇ ਕਰਨ ਦੇ ਪਛਾਣ ਕਰਾਂਦੇ ਤੁਸੀਂ ਬੇਟਾ ਭਾਈ ਮੇਰੀ ਕਮਾਈ ਤੇਲਾ ਜੋ ਆਵੇਗਾ ਆਪਾਂ ਦੇ ਸਰ ਨਹੀਂ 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 ਨਾ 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 ਸਰ ਨਾ ਐਡਾ ਥੋੜੀ ਤਾਂ ਸਾਡੇ ਇਨਵੈਸਟੀਗੇਸ਼ਨ ਸਰ ਤੁਹਾਨੂੰ ਕਹੋ ਅਸੀਂ ਨਾਲ ਨਾਲ ਕਰਾਂਗੇ ਚਲੋ ਸਰ ਚਲੋ ਚਲੋ ਤੁਹਾਡੇ ਨਾਲ ਰਹੂਗੀ ਗੱਡੀ ਬੈਠੋ ਨਾ ਨਹੀਂ ਬੈਠੋ ਤੁਸੀਂ ਬੈਠੋ ਜੇ ਤੁਹਾਨੂੰ ਇਦਾਂ ਡਰਿਆ ਕਿ ਅਸੀਂ ਲੈ ਕੇ ਭੱਜ ਜਾਗੇ ਮੇਰੇ ਨਾਲ ਬੈਠੋ ਅਸੀਂ ਨਾਲ ਜਾਵਾਂਗੇ ਪਰ ਇਦਾਂ ਨਹੀਂ ਅਸੀਂ ਤੁਹਾਡੇ ਨਾਲ ਜਾਵਾਂਗੇ ਇਦਾਂ ਨਹੀਂ ਆ ਸਰ ਕੇ ਅਸੀਂ ਤੁਸੀਂ ਇਦਾਂ ਤਾਂ ਇਹ ਮੁੰਡੇ ਦਾ ਸਰ ਕੋਈ ਗੱਲ ਨਹੀਂ ਜੀ ਮੁੰਡਾ ਅਪੀਸੈਂਸ ਨਹੀਂ ਉਹ ਤੁਸੀਂ ਤਾਂ ਡਰਾ ਹੀ ਛੱਡਿਆ ਇੱਕ ਮਿੰਟ ਚੱਕ ਮੁੰਡੇ ਨੂੰ ਕਾਹਦੀ ਜਾਣਕਾਰੀ ਲੈ ਅਰੈਸਟ ਹੋਣਾ ਕਰ ਰਹੇ ਹੋ ਸਭ ਘਟੇ ਕੋਈ ਇਨਕੁਆਰੀ ਕਰਾਣੀ ਹੋ ਤਾਂ ਸਾਨੂੰ ਦੱਸੋ ਇਨਕੁਆਰੀ ਕਰਨ ਤੋਂ ਬਾਜੀ ਵਧੀਆ ਇਨਕੁਆਰੀ ਕਰਨ ਇਨਕੁਆਰੀ ਕਰਨ ਤੋਂ ਬਾਅਦ ਹੀ ਬਿਮਾਰੀ ਕਰੋ ਤੁਸੀਂ ਇੱਥੇ ਵੀ ਬਿਮਾਰੀ ਕਰੋ ਇਦਾਂ ਨਹੀਂ ਸਰ ਜਿਹੜੇ ਤੁਹਾਨੂੰ ਘੱਟੀ ਪ੍ਰਭਾ ਲਿਆ ਚੱਕੇ ਉਹਨੂੰ ਕਦੀ ਮੁੰਡੇ ਨੂੰ ਮੁੰਡਾ ਪਰੇਸ਼ਾਨ ਕਰ ਦਿੰਦੇ ਆ ਬੜਿਆ ਰੋਣ ਤੋਂ ਕਰੇ ਤਾਂ ਇਦਾਂ ਫੜ ਕੇ ਹੁੰਦਾ ਹੁਣ ਮੈਂ ਦਾ ਬੱਚਾ ਆ ਭਾਜੀ ਨੇ ਤਾਂ ਸੋ ਬੜਿਆ ਬੜੇ ਕੋ ਫੜ ਕੇ ਧਰ ਰਿਆਸਟ ਵਾਂਗੂ ਹੱਥ ਨਹੀਂ ਪਤਾ ਲਾ ਰਿਹਾ ਬੰਦਨਾ ਦੇ ਕਿਮਾ ਦੇ ਇਨਵੈਸਟਿਗੇਸ਼ਨ ਹੋਇਆ ਥੋੜਾ ਨਾ ਹੁੰਦਾ ਹੈ ਜਵਾਬ ਸਾਡੇ ਕੋਲ ਕੋਈ ਕੰਪਨੀ ਨਹੀਂ ਆਉਂਦੀ ਜਿਹੜੀ ਸਾਡੇ ਕੋਲ ਇਨਸਾਫ ਚਾਹੁੰਦੀ ਆ ਬਿਲਕੁਲ ਉਹੀ ਚੀਜ਼ ਕਰ ਰਹੀ ਆ ਪਰ ਸਰ ਕੋਈ ਨਹੀਂ ਉਹਦਾ ਪੇਸ਼ ਕਰ ਦੋਗੇ ਉਹਦੇ ਘਰ ਤੁਹਾਨੂੰ ਕਹਿ ਦਿੰਦੇ ਆ ਪੇਸ਼ ਕਰ ਦਿੰਦੇ ਮੁੰਡਾ ਅਸੀਂ ਤੁਹਾਡੇ ਨਾਲ ਆ ਅਸੀਂ ਇਦਾਂ ਨਹੀਂ ਪਰ ਜੇ ਹਿਸਾਬ ਨਾਲ ਸਰ ਤੁਸੀਂ ਲੈ ਕੇ ਜਾ ਰਹੇ ਹੋ ਮੁੰਡੇ ਨੂੰ ਕੁਲਪੀ ਨਹੀਂ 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 ਸਰ ਐਡਾ ਨਹੀਂ ਪਾਜੀ ਇੱਕ ਮਿੰਟ ਮੇਰੀ ਗੱਲ ਸੁਣੋ ਪਾਜੀ ਐਡਾ ਐਡਾ ਕਰੋ ਅਸੀਂ ਤੁਸੀਂ ਇੱਕ ਮੋਬਾਈਲ ਜਿਮੋੜ ਲੜਦੇ ਹੋ ਤੁਹਾਡੇ ਨਾਲ ਤੁਹਾਡੇ ਨਾਲ ਸਰ ਚਲੋ ਚਲੋ ਪਰ ਐਡਾ ਨਹੀਂ ਸਰ ਐਡਾ ਤਾਂ ਤੁਹਾਨੂੰ ਹੁੰਦਾ ਇੱਕ ਮਿੰਟ ਕੋ ਆਪਣੇ ਆਪਣੇ ਹੱਥ ਪਾਏ ਨੀ ਬੋਲਣ ਨੂੰ ਬੜੇ ਵੱਡਾ ਪਾਉਂਦਾ ਮਤਲਬ ਕੀ ਹੋਇਆ ਕਿਸੇ ਦਾ ਕੋਈ ਨਾਲ ਵਾਲੀ ਕੋਈ ਚੀ ਚੱਲ ਆਪਾਂ ਇਹਨੂੰ ਲੈ ਜਾਨੇ ਆਪਾਂ ਨੂੰ ਦੱਸਿਆ ਕਿ ਆਪਾਂ ਫਟੇ ਨੂੰ ਮਿਲ ਕੇ ਆਉਂਦਾ ਨਹੀਂ ਆਪ

ਕਿ ਤੁਸੀਂ ਮੁੰਡਾ ਕਰਨਾ ਮਾਮਲਾ ਡਰੋਨ ਵਾਲਾ ਮੁੰਡਾ ਉਹ ਸਾਨੂੰ ਡਿਊਟੀ ਤਾਂ ਕਰ ਲੈਣ ਦੋ ਯਾਰ ਨਹੀਂ ਕੋਈ ਤੁਹਾਡੇ ਕੋਈ ਇਨਪੁਟ ਹੋਵੇਗਾ ਨਾ ਕੁਝ ਨਾ ਕੁਝ ਕਰ ਲੈਣ ਦੋ ਮਿੰਟ ਸਾਨੂੰ ਬੰਦਾ ਤਾਂ ਦੇਖ ਤੂੰ ਵੀ ਆਪਨੇ ਬੰਦਾ ਗਾੜੀ ਮੇਂ ਬਿਠਾਇਆ ਮੇਰੀ ਬਾਤ ਸੁਣ ਲੀਜੀਏ ਸਾਨੂੰ ਡਿਊਟੀ ਤਾਂ ਕਰ ਲੈਣ ਦੋ ਮਿੰਟਾ ਖੜ ਰੁਕ ਜਾਓ ਜਵਾਬ ਤੇ ਲੇਕਿਨ ਲੇਕਿਨ ਘਰ ਵਾਲੋ ਨੇ ਬਾਹਰ ਕੱਢ ਲੀਆ ਉਹ ਯਾਰ ਕੱਲੇ ਕੱਲੇ ਜਵਾਬ ਤਾਂ ਦੋ ਮਿੰਟ ਡਿਊਟੀ ਤਾਂ ਕਰ ਲੈਣ ਦੋ ਯਾ ਦੋ ਮਿੰਟ 16 ਤਰੀਕ ਨੂੰ ਡਰੋਨ ਖੋਇਆ ਗਿਆ ਸੀ ਕਿਸੇ ਦਾ ਉਹਨਾਂ ਨੇ ਸਿੱਧਾ ਨਾਮ ਲਿਆ ਇਹਦਾ ਇਹਨੇ ਨੰਬਰ ਦਿੱਤਾ ਕਿਸੇ ਫੋਟੋਗ੍ਰਾਫਰ ਦਾ ਉਹਦਾ ਮਤਲਬ ਨਹੀਂ ਸੀਗਾ ਗੱਲ ਹੋਈ ਸੀ ਇਹ ਤੇ ਅੱਜ ਪੁਲਿਸ ਵਾਲੇ ਆ ਕੇ ਇਹਨੂੰ ਕੜੇ ਤੋਂ ਫੜ ਕੇ ਖਿੱਚ ਕੇ ਲੈ ਕੇ ਜਾ ਰਹੇ ਕਹਿੰਦੇ ਸੀ ਇਨਕੁਆਇਰੀ ਕਰ ਰਹੇ ਮੈਂ ਕਿਹਾ ਵਾਰੰਟ ਹੈਗਾ ਕਹਿੰਦੇ ਵਾਰੰਟ ਨਹੀਂ ਹੈਗਾ ਸਾਡੇ ਕੋਲੇ ਠੀਕ ਹੈ ਜੇ ਵਾਰੰਟ ਨਹੀਂ ਹੈਗਾ ਤੁਸੀਂ ਇਦਾਂ ਕਿਦਾਂ ਅਰੈਸਟ ਕਰਕੇ ਲੈ ਜਾਓਗੇ ਨਾ ਨਾਮ ਡਰੌਨ ਨਾ ਡਰੌਨ ਵਾਲਾ ਆ ਤੇ ਉਹਦੇ ਨਾਲ 16 ਤਰੀਕ ਸ਼ਾਮ ਨੂੰ ਫੰਕਸ਼ਨ ਤੇ ਜਾਂਦੇ ਹੋਏ ਉਹਦਾ ਸਮਾਨ ਕੋ ਮੁੰਡਿਆਂ ਨੇ ਜਿਹਦਾ ਖੁੱਲੋ ਲੁੱਟ ਖੋ ਕਰ ਲਿਆ ਉਹਦੇ ਨਾਲ ਤੇ ਮੈਂ ਜਿਹਦੇ ਫੰਕਸ਼ਨ ਤੇ ਉਹ ਗਿਆ ਸੀਗਾ ਤੇ ਮੈਂ 28 ਅਕਤੂਬਰ ਨੂੰ ਮੇਰੇ ਉਸ ਬੰਦੇ ਨਾਲ ਗੱਲ ਹੋਈ ਸੀਗੀ ਤੇ 28 ਅਕਤੂਬਰ ਨੂੰ ਹੀ ਮੈਂ ਪਾਵਨ ਦਾ ਨੰਬਰ ਉਸ ਬੰਦੇ ਨੂੰ ਸੈਂਡ ਕੀਤਾ ਸੀਗਾ ਤੇ ਪਾ ਉਸ ਤੋਂ ਬਾਅਦ ਜੋ ਵੀ ਫੰਕਸ਼ਨ ਤੇ ਉਹ ਗਿਆ ਆ ਡੀਲ ਹੋਈ ਆ ਸਾਰੀ ਪਵਨ ਨੇ ਆਪ ਮੂਰੇ ਹੋ ਕੇ ਗੱਲ ਕੀਤੀ ਆ ਹਾਂਜੀ ਮੇਰਾ ਉਹਦੇ ਵਿੱਚ ਕੋਈ ਸੀ ਨਹੀਂ ਹੁਣ ਵੀ ਅਸੀਂ ਆਂਦਰ ਕਲੱਬ 'ਚ ਬੈਠੇ ਇਹਹੀ ਮੁੱਦੇ ਤੇ ਗੱਲ ਕਰਦੇ ਪਏ ਸੀਗੇ ਤੇ ਅਸੀਂ ਬਾਹਰ ਆਏ ਆ ਤੇ ਹੁਣ ਮੈਂ ਆਪਣੇ ਬ੍ਰਦਰ ਦੀ ਗੱਡੀ 'ਚ ਜਦੋਂ ਬੈਠਾ ਆ ਕੇ ਤੇ ਉਸ ਤੋਂ ਬਾਅਦ ਪੁਲਿਸ ਵਾਲੇ ਦੋ ਆਏ ਆ ਤੇ ਹੁਣ ਮੈਂ ਧੱਕੇ ਨਾਲ ਆਪਣੀ ਗੱਡੀ 'ਚ ਪਿਠਾਉਣ ਨੂੰ ਕਰਦੇ ਸੀਗੇ ਨਾ ਉਹਨਾਂ ਕੋਲ ਵਾਰੰਟ ਸੀਗਾ ਕੋਈ ਤੇ ਉਹ ਕਹਿੰਦੇ ਸੀ ਪੁੱਛਤਾ ਪੁੱਛਕੁੜਦਾਲ ਗੱਨੀ ਮੇਰਾ ਉਹਨਾਂ ਨੇ ਫੋਨ ਵੀ ਖੋਇਆ ਤਾਂ ਮੈਨੂੰ ਗੁੱਟੋ ਫੜ ਕੇ ਗੱਟੀ 'ਚ ਭਟਾਣ ਕਰਦੇ ਸੀ। ਅੱਛਾ ਲੁੱਟ ਨੇ ਮੈਨੂੰ ਕਿੱਧਰ ਹੋਈ ਆ ਜੀ ਉਹਦੀ। ਅਗਰ ਬਾਤ ਕੀਤੀ ਜਾਏ ਜਿਸਕੋ ਆਪਨੇ ਪਵਨ ਜਿਸ ਦਾ ਨਾਮ ਲਿਆ ਹੈ ਉਸ ਤੋਂ ਆਪਨੇ ਲੋਕੇਸ਼ਨ ਭੇਜੀ ਸੀ। ਨਹੀਂ ਨਹੀਂ ਸਰ ਉਹ ਜਿਹਦੇ ਫੰਕਸ਼ਨ ਤੇ ਗਿਆ ਸੀ ਉਹਨੇ ਭੇਜੀ ਸੀਗੀ। ਮੈਂ ਲੈਦਾ ਮੈਂ ਪ੍ਰੂਫ ਵੀ ਆਪਨੀ ਸੀ ਮੈਂ ਜਿਹੜੇ ਪੈਲਸ ਸੀਗਾ ਉਸ ਟਾਈਮ ਤੇ ਮੈਂ ਨਹੀਂ ਉਹ ਮੈਂ ਫਲੋਰ ਸੀਗਾ ਤੇ ਉਹਦੇ ਨਾਲ ਜਿੱਥੇ ਲੁੱਟ ਹੋਈ ਆ ਉਹ ਨਗੋਦਰ ਸੀਗਾ ਉਦੋਂ। ਆਪ ਵੀ ਫੋਟੋਗ੍ਰਾਫੀ ਕਰ ਮੈਂ ਹਾਂਜੀ ਮੈਂ ਵੀ ਡਰੋਨ ਚਲਾਉਂਦਾ ਮੈਂ ਵੀ ਡਰੋਨ ਆਪਰੇਟਰ ਆ ਨਹੀਂ ਨਹੀਂ ਸਰ ਮੇਰਾ ਨੰਬਰ ਬਿਲਕੁਲ ਮੇਰਾ ਕਾਲ ਬੰਦ ਨਹੀਂ ਹੋਇਆ ਫੋਨ ਬੰਦ ਨਹੀਂ ਆ ਫੋਨ ਮੇਰਾ ਚੱਲ ਰਿਹਾ ਜਦੋਂ ਦਾ ਉਹਦੇ ਨਾਲ ਇਹ ਇਦਾਂ ਹੋਇਆ ਵਾ ਤੇ ਦੂਜੇ ਨੰਬਰ ਤੇ ਉਹ ਹੁਣ ਮੈਨਾਂ ਤੱਕੇ ਨਾ ਪੁੱਛਦਾਲ ਕਰਦੇ ਸੀਗੇ ਪਹਿਲਾਂ ਪੁਲਿਸ ਕਿ ਤੁਹਾਨੂੰ ਬੁਲਾਇਆ ਥਾਣੇ ਵਗੈਰਾ ਕੁਝ ਨਹੀਂ ਕੋਈ ਫੋਨ ਨਹੀਂ ਆ ਮੈਨੂੰ ਹਾਂਜੀ ਹੁਣ ਹੀ ਇਦਾਂ ਸਿੱਧਾ ਹੀ ਇਦਾਂ ਤੱਕੇ ਨਾ ਲੈ ਕੇ ਚੱਲਦੇ